ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। mehfil_masta ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਇਸ ਸਾਲ ਦੇ ਵਿੱਚ ਬਹੁਤ ਰੂਹਾਂ ਜਿਹੜੀਆਂ ਮੁਰਸ਼ਿਦ ਨਾਲ ਜੁੜਨਗੀਆਂ, ਜਿਨ੍ਹਾਂ ਦੇ ਬਹੁਤ ਦੇਰ ਤੋਂ ਕੋਈ ਕੰਮ ਨਹੀਂ ਬਣ ਰਹੇ ਸੀ, ਉਹ ਕੰਮ ਵੀ ਬਣਨਗੇ। ਸੋ ਆਪਾਂ ਇਸ ਵੀਡੀਓ ਰਾਹੀਂ ਗੱਲ ਕਰਾਂਗੇ ਕਿ ਉਹ ਕਿਸ ਤਰ੍ਹਾਂ ਹੋ ਸਕਦਾ ਹੈ। ਸੋ ਇਹ ਵੀਡੀਓ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ, ਕੁਝ ਸਿੱਖਣ ਨੂੰ ਵੀ ਤੁਹਾਨੂੰ ਮਿਲੇਗਾ। ਜੇਕਰ ਵੀਡੀਓ ਨੂੰ ਪੂਰੀ ਸੁਣਦੇ ਹੋ ਤਾਂ ਇੱਕ ਲਾਈਕ ਜ਼ਰੂਰ ਕਰ ਦੇਣਾ ਜੀ। ਸੋ ਜਦੋਂ ਵੀਡੀਓ ਨੂੰ ਕਲਿੱਕ ਕਰਦੇ ਹੋ, ਔਨ ਕਰਦੇ ਹੋ, ਨਾਲ ਦੀ ਨਾਲ ਇੱਕ ਲਾਈਕ ਜ਼ਰੂਰ ਕਰ ਦਿਆ ਕਰੋ। ਸੋ ਕੁਝ ਇੱਥੇ ਕਮੈਂਟਾਂ ਵੀ ਦੱਸਾਂਗੇ ਜੀ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਜੀ। ਸੋ ਹੁਣ ਇੱਥੇ ਆਪਾਂ ਇਹ ਵੀਡੀਓ ਸ਼ੁਰੂ ਕਰਦੇ ਹਾਂ। ਵੀਡੀਓ ਨੂੰ ਪੂਰੀ ਸਮਝਣਾ ਤੇ ਸੁਣਨਾ ਤੇ ਇਹਨੂੰ ਜ਼ਿੰਦਗੀ ਵਿੱਚ ਗੱਲਾਂ ਨੂੰ ਲਾਗੂ ਕਰਨਾ, ਅਪਣਾਉਣਾ ਹੈ, ਤਾਂ ਹੀ ਜ਼ਿੰਦਗੀ ਜਿਹੜੀ ਆ ਸਵਰ ਸਕਦੀ ਆ ਤੇ ਇਹ ਕੁਝ ਸੰਕੇਤਾਂ ਨੂੰ ਸਮਝਣਾ ਹੈ। ਸੋ ਇੱਥੇ ਪਹਿਲਾਂ ਜੋ ਕਮੈਂਟ ਕੀਤਾ ਹੋਇਆ, ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ ਝੋਲੀ ਕਿੰਨੇ ਕੋਨਿਆਂ ਵਾਲੀ ਹੋਣੀ ਚਾਹੀਦੀ ਆ। ਸੋ ਦੇਖੋ, ਜਦੋਂ ਅਸੀਂ ਪੀਰਾਂ ਦੀ ਝੋਲੀ ਸਿਲਾਉਂਦੇ ਆ, ਉਹ ਦਰਜੀ ਆਪਣੇ ਹਿਸਾਬ ਨਾਲ ਸੀ ਹੀ ਦਿੰਦਾ, ਕਿਉਂਕਿ ਪਤਾ ਹੁੰਦਾ ਝੋਲੀ ਕਿਸ ਤਰ੍ਹਾਂ ਦੀ ਹੁੰਦੀ ਆ। ਬਾਕੀ ਜੇਕਰ ਤੁਸੀਂ ਪਹਿਲੀ ਵਾਰ ਝੋਲੀ ਸੀਣੀ ਹੈ ਤਾਂ ਫਿਰ ਉਹਦੇ ਚਾਰ ਕੋਨੇ ਹੀ ਹੁੰਦੇ ਆ, ਚਾਰ ਕੋਨਿਆਂ ਵਾਲੀ ਝੋਲੀ ਹੀ ਹੁੰਦੀ ਆ। ਜਦੋਂ ਵੀ ਤੁਸੀਂ ਝੋਲੀ ਸੀਣੀ ਆ, ਪਹਿਲਾਂ ਚੌਰਸ ਕੱਪੜੇ ਨੂੰ ਰੱਖ ਕੇ ਕੱਟਣਾ, ਇੱਕੋ ਜਿਹਾ ਹੀ ਸਾਰੇ ਪਾਸਿਓਂ ਹੋਣਾ ਚਾਹੀਦਾ ਹੈ, ਤਾਂ ਫਿਰ ਉਸ ਹਿਸਾਬ ਨਾਲ ਚੌਂ ਕੋਨਿਆਂ ਵਾਲੀ ਝੋਲੀ ਬਣ ਕੇ ਤਿਆਰ ਹੋ ਜਾਵੇਗੀ। ਸੋ ਇਸ ਕਰਕੇ ਸੋ ਬਾਕੀ ਹੋਰ ਵੀ ਰੂਹਾਂ ਨੂੰ ਬੇਨਤੀ ਹੈ ਕਿ ਜਿਹੜੇ ਵੀ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਆ, ਸੋ ਝੋਲੀ ਇੱਕ ਦਰਬਾਰ 'ਤੇ ਜ਼ਰੂਰ ਸੀ ਕੇ ਰੱਖਣੀ ਚਾਹੀਦੀ ਆਪਣੇ ਮੁਰਸ਼ਿਦ ਦੇ ਨਾਮ ਦੀ। ਸੋ ਜਿਨ੍ਹਾਂ ਦੀ ਵੀ ਤੁਸੀਂ ਸੇਵਾ ਕਰਦੇ ਹੋ ਪੀਰਾਂ ਫਕੀਰਾਂ ਦੀ, ਚਾਹੇ ਕੋਈ ਦੇਵੀ ਦੇਵਤਾ ਹੈ, ਸੋ ਝੋਲੀ ਹੋਣੀ ਬਹੁਤ ਜ਼ਰੂਰੀ ਆ, ਕਿਉਂਕਿ ਝੋਲੀ 'ਚੋਂ ਹੀ ਉਹ ਮਾਲਕ ਦਾਤਾਂ ਪਾਉਂਦਾ ਹੈ। ਸੋ ਜੇਕਰ ਆਪਾਂ ਝੋਲੀ ਸੀ ਕੇ ਉਸ ਮਾਲਕ ਦੇ ਨਾਮ ਦੀ ਹੋਰ ਵੀ ਚੀਜ਼ਾਂ ਰੱਖਦੇ ਹਾਂ, ਉਹ ਵੀ ਰੱਖ ਦਈਏ ਤਾਂ ਬਹੁਤ ਹੀ ਵਧੀਆ ਕਰਮ ਹੈ। ਸੋ ਹੁਣ ਇੱਥੇ ਆਪਾਂ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਦੀਦੀ ਜੀ ਦੋ ਦਿਨ ਹੋ ਗਏ ਤੁਸੀਂ ਵੀਡੀਓ ਨਹੀਂ ਪਾਈ, ਸੋ ਹਰ ਰੋਜ਼ ਵੀਡੀਓ ਪਾ ਦਿਆ ਕਰੋ, ਤੁਹਾਡੀਆਂ ਵੀਡੀਓ ਬਹੁਤ ਸੋਹਣੀਆਂ ਲੱਗਦੀਆਂ ਹੈ। ਇਹ ਲਿਖਦੇ ਆ ਕਿ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਤੰਦਰੁਸਤ ਰੱਖੇ। ਸੋ ਦੇਖੋ, ਇੰਨਾ ਜ਼ਿਆਦਾ ਤੁਸੀਂ ਸਾਡਾ ਕਰਦੇ ਹੋ ਤਾਂ ਅਸੀਂ ਵੀ ਚਾਹੁੰਦੇ ਹਾਂ ਕਿ ਪ੍ਰਮਾਤਮਾ ਤੁਹਾਡੇ ਤੇ ਵੀ ਮਿਹਰਾਂ ਭਰਿਆ ਹੱਥ ਰੱਖੇ ਤੇ ਗੁਰੂ ਦੇ ਚਰਨਾਂ ਨਾਲ ਲੱਗੇ ਰਹੋ। ਸੋ ਕੋਸ਼ਿਸ਼ ਹੁੰਦੀ ਆ ਹਰ ਰੋਜ਼ ਵੀਡੀਓ ਬਣਾਈਏ, ਪਰ ਕਈ ਵਾਰ ਟਾਈਮ ਨਹੀਂ ਮਿਲਦਾ, ਇਸ ਕਰਕੇ ਵਿੱਚ ਵੀਡੀਓ ਨਹੀਂ ਪਾ ਹੁੰਦੀ। ਸੋ ਇਸ ਕਰਕੇ ਮਾਫੀ ਵੀ ਚਾਹੁੰਦੇ ਹਾਂ। ਸੋ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਇੰਨਾ ਜ਼ਿਆਦਾ ਪਿਆਰ ਦਿੰਦੇ ਹੋ। ਸੋ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿੰਨੀਆਂ ਵੀ ਰੂਹਾਂ ਇਸ ਚੈਨਲ ਦੇ ਨਾਲ ਜੁੜੀਆਂ ਹੋਈਆਂ, mehfil_masta ਦੇ ਚੈਨਲ ਦੇ ਨਾਲ, ਸਾਰਿਆਂ ਦਾ ਹੀ ਦਿਲੋਂ ਧੰਨਵਾਦ ਹੈ।
ਸੋ ਪਰਮਾਤਮਾ ਸਾਰਿਆਂ ਤੇ ਮਿਹਰਾਂ ਭਰਿਆ ਹੱਥ ਰੱਖੇ, ਕਿਰਪਾ ਬਣਾਈ ਰੱਖੇ। ਸੋ ਇਹ ਫਰਿਆਦ ਹੈ ਮਾਲਕ ਦੇ ਚਰਨਾਂ ਵਿੱਚ। ਸੋ ਜਿੰਨਾ ਪਿਆਰ ਤੁਸੀਂ ਸਾਨੂੰ ਦਿੰਦੇ ਹੋ, ਸੋ ਸਮਝ ਲੈਣਾ ਕਿ ਉਨਾ ਹੀ ਪਿਆਰ ਉਹ ਮਾਲਕ ਵੀ ਤੁਹਾਨੂੰ ਦੇ ਰਿਹਾ ਹੈ, ਕਿਉਂਕਿ ਚੰਗੀ ਗੱਲ ਸੁਣਨੀ ਉਹ ਮਾਲਕ ਦੀ ਰਜ਼ਾ ਤੋਂ ਬਿਨਾਂ ਨਹੀਂ ਸੁਣੀ ਜਾਂਦੀ। ਸੋ ਮਾਲਕ ਚਾਹੁੰਦਾ ਹੈ ਤੇ ਤੁਸੀਂ ਚੰਗੀਆਂ ਗੱਲਾਂ ਨੂੰ ਸੁਣ ਪਾਉਂਦੇ ਹੋ। ਜੇ ਪਰਮਾਤਮਾ ਨਾ ਚਾਹਵੇ ਤੇ ਕਦੇ ਵੀ ਇਹ ਦਿਨ ਨਹੀਂ ਜ਼ਿੰਦਗੀ ਵਿੱਚ ਆ ਸਕਦਾ, ਕਿਉਂਕਿ ਉਹਦੀ ਕਿਰਪਾ ਤੋਂ ਬਿਨਾਂ ਕੋਈ ਵੀ ਨਹੀਂ ਨਾਮ ਸਿਮਰਨ ਕਰ ਸਕਦਾ। ਸੋ ਮਾਲਕ ਦੀ ਕਿਰਪਾ ਹੁੰਦੀ ਆ, ਜਿਨ੍ਹਾਂ ਨੂੰ ਉਹ ਪਰਮਾਤਮਾ ਯਾਦ ਕਰਦਾ ਆ, ਉਹਦੇ ਹਿੱਸੇ ਹੀ ਪੀਰਾਂ ਫਕੀਰਾਂ ਦੀ ਸੇਵਾ ਆਉਂਦੀ ਹੈ। ਸੋ ਬਾਕੀ ਕਹਿੰਦੇ ਆ ਕਿ ਮਨ ਨਹੀਂ ਲੱਗਦਾ ਜਿਸ ਦਿਨ ਵੀਡੀਓ ਨਹੀਂ ਆਉਂਦੀ। ਸੋ ਮਨ ਨਹੀਂ ਲੱਗਦਾ ਤੇ ਤੁਸੀਂ ਸਾਡੀਆਂ ਪੁਰਾਣੀਆਂ ਵੀਡੀਓ ਸੁਣ ਲਿਆ ਕਰੋ ਜਾਂ ਫਿਰ ਕੋਈ ਹੋਰ ਸਤਸੰਗ ਸੁਣ ਲਿਆ। ਸੋ YouTube 'ਤੇ ਬਹੁਤ ਤਰ੍ਹਾਂ ਦੇ ਸਤਸੰਗ ਆਉਂਦੇ ਆ, ਸੋ ਕਿਸੇ ਵੀ ਧਰਮ ਦਾ ਸਤਸੰਗ ਸੁਣ ਲਓ, ਉਹਦੇ ਵਿੱਚ ਇੱਕ ਹੀ ਗੱਲ ਸਮਝਾਈ ਜਾਵੇਗੀ ਕਿ ਕਦੇ ਕਿਸੇ ਲਈ ਕੁਝ ਮਾੜਾ ਨਹੀਂ ਸੋਚ ਰੱਖਣੀ ਹੈਗੀ, ਨਾ ਮਾੜਾ ਸੋਚਣਾ ਹੈ। ਸੋ ਚੰਗਾ ਕਰਮ ਕਰਨਾ, ਚੰਗੇ ਕਰਮਾਂ ਦਾ ਚੰਗਾ ਫਲ ਮਿਲਦਾ ਹੈ। ਸੋ ਹਮੇਸ਼ਾ ਚੰਗੀ ਗੱਲ ਜਿਹੜੇ ਵੀ ਧਰਮ 'ਚ ਸਿੱਖਣ ਨੂੰ ਮਿਲਦੀ, ਸੁਣਨ ਨੂੰ ਮਿਲਦੀ, ਉਹ ਸੁਣ ਲੈਣੀ ਚਾਹੀਦੀ ਹੈ। ਹੁਣ ਮੇਨ ਵਿਸ਼ੇ ਬਾਰੇ ਗੱਲ ਕਰਾਂਗੇ ਜੀ ਕਿ ਇਸ ਸਾਲ ਵਿੱਚ ਕਿਵੇਂ ਹੋਣੀ ਹੈ ਪੀਰਾਂ ਦੀ ਕਿਰਪਾ, ਕਿਵੇਂ ਸਾਡੇ ਗੁਰੂ ਦੀ, ਸਾਡੇ ਮੁਰਸ਼ਿਦ ਦੀ ਕਿਰਪਾ ਹੋਣੀ ਹੈ, ਬਹੁਤ ਵੱਡੀ ਰਹਿਮਤ ਹੋਣੀ ਹੈ। ਸੋ ਇਹ ਕੁਝ ਸੰਕੇਤਾਂ ਨੂੰ ਵੀ ਸਮਝਣਾ ਹੈ ਤੇ ਇਹਨਾਂ ਇਸ਼ਾਰਿਆਂ ਨੂੰ ਸਮਝ ਕੇ ਜ਼ਿੰਦਗੀ ਵਿੱਚ ਅਪਣਾਉਣਾ ਹੈ, ਡਾਵਾਂ ਡੋਲ ਨਹੀਂ ਹੋਣਾ। ਸੋ ਇਸ ਸਾਲ ਦੇ ਵਿੱਚ ਕਈਆਂ ਰੂਹਾਂ ਦੇ ਕੰਮ ਬਣਨਗੇ। ਸੋ ਬਣਨਗੇ ਕਿਹਨਾਂ ਦੇ? ਜਿਨ੍ਹਾਂ ਦਾ ਵਿਸ਼ਵਾਸ ਪੱਕਾ ਹੈ ਕਿ ਸਾਡੀ ਫਰਿਆਦ ਸੁਣੀ ਜਾਣੀ ਆ, ਕਿਉਂਕਿ ਅਸੀਂ ਜਿਹਦੇ ਮੂਹਰੇ ਬੈਠ ਕੇ ਅਰਦਾਸਾਂ ਕਰਦੇ ਹਾਂ, ਸੇਵਾ ਕਰਦੇ ਜਿਹਦੀ, ਉਹ ਫਿਰ ਹਰ ਇੱਕ ਅਰਦਾਸ ਨੂੰ ਸੁਣਦਾ ਹੈ, ਸਮਾਂ ਆਉਣ 'ਤੇ ਦਿੰਦਾ ਹੈ। ਸੋ ਇਸ ਸਾਲ ਦੇ ਵਿੱਚ ਪੱਕਾ ਵਿਸ਼ਵਾਸ ਹੈ ਕਿ ਜਿਨ੍ਹਾਂ ਦਾ ਵਿਸ਼ਵਾਸ ਮਜ਼ਬੂਤ ਆ, ਯਕੀਨ ਰੱਖ ਕੇ ਆਪਣੇ ਮੁਰਸ਼ਿਦ 'ਤੇ ਬੈਠੇ ਆ, ਕਿਤੇ ਇੱਧਰ ਉੱਧਰ ਝੋਲੀ ਨਹੀਂ ਅੜਦੇ। ਸੋ ਇੱਕ ਮੂਹਰੇ ਹੀ ਝੋਲੀ ਅੜਦੇ ਆ, ਕਹਿੰਦੇ ਕਿ ਕੌਣ ਬੈਠਾ ਦਰਬਾਰ 'ਤੇ ਆ ਕੇ ਕਦੇ ਤੇ ਦਾਤਾ ਪੁੱਛਣਗੇ। ਇਸ ਗੱਲ ਨੂੰ ਸੁਣਨਾ ਬਹੁਤ ਆਸਾਨ ਆ, ਸਮਝਣਾ ਇਸ ਸ਼ਬਦ ਨੂੰ ਬਹੁਤ ਵੱਡੀ ਗੱਲ ਹੈ। ਜੇਕਰ ਇਸ ਸ਼ਬਦ ਨੂੰ ਤੁਸੀਂ ਆਪਣੀ ਜ਼ਿੰਦਗੀ ਵਿੱਚ ਲਾਗੂ ਕਰ ਲਓਗੇ, ਇਹਦਾ ਬਹੁਤ ਵੱਡਾ ਅਰਥ ਹੈ। ਸੋ ਜੇਕਰ ਤੁਸੀਂ ਇੱਕ ਦਰ ਦੇ ਹੋ ਕੇ ਬਹਿ ਜਾਓਗੇ, ਜਿੱਦ ਫੜ ਕੇ ਬਹਿ ਜਾਓਗੇ ਕਿ ਸਾਨੂੰ ਇਸ ਚੀਜ਼ ਦੀ ਜ਼ਰੂਰਤ ਹੈ ਅਤੇ ਸਾਨੂੰ ਇਹ ਚਾਹੀਦੀ ਹੈ, ਅਤੇ ਇੱਕ ਝੋਲੀ ਦੇ ਵਿੱਚ ਪੀਰਾ ਤੂੰ ਹੀ ਪਾ ਸਕਦਾ ਆ, ਤੇਰੇ ਤੋਂ ਸਿਵਾ ਇਹ ਝੋਲੀ ਕੋਈ ਖੁਸ਼ੀਆਂ ਨਾਲ ਸਾਡੀ ਨਹੀਂ ਭਰ ਸਕਦਾ, ਤਾਂ ਫਿਰ ਦੇਖਣਾ ਕਿਵੇਂ ਕੰਮ ਬਣਦੇ ਆ। ਸੋ ਹੁਣ ਆਪਾਂ ਕਿਤੇ ਡੇਰੇ 'ਤੇ ਜਾਂਦੇ ਹਾਂ, ਪੁੱਛ ਪਵਾਉਣ ਲਈ ਜਾਂਦੇ ਹਾਂ, ਅਤੇ ਉੱਥੇ ਜਾ ਕੇ ਜਦੋਂ ਆਪਣੀ ਅਰਦਾਸ ਕਹਿੰਦੇ ਹਾਂ ਕਰਨ ਨੂੰ ਉਸ ਫਕੀਰ ਨੂੰ ਜੋ ਵੀ ਗੱਦੀ ਉੱਤੇ ਬੈਠਾ ਹੈ, ਤਾਂ ਇੱਕ ਵਿਸ਼ਵਾਸ ਰੱਖ ਕੇ ਅਸੀਂ ਜਾਂਦੇ ਹਾਂ ਅਤੇ ਵਿਸ਼ਵਾਸ ਰੱਖਦੇ ਹਾਂ ਕਿ ਹੁਣ ਅਸੀਂ ਇੱਥੇ ਆ ਗਏ ਹਾਂ ਅਤੇ ਸਾਡੀ ਝੋਲੀ ਵਿੱਚ ਖੁਸ਼ੀਆਂ ਪੈ ਜਾਣਗੀਆਂ। ਅਤੇ ਹੁਣ ਉਹੀ ਇਨਸਾਨ ਜੋ ਉਸ ਗੱਦੀ ਉੱਤੇ ਬੈਠਾ ਹੈ, ਫੱਕਰ ਫਕੀਰ, ਸੋ ਜਿਨ੍ਹਾਂ ਨੇ ਰੱਬ ਨੂੰ ਪਾਇਆ, ਸੇਵਾ ਕੀਤੀ, ਬੰਦਗੀ ਕੀਤੀ ਆ, ਹੁਣ ਉਹਦੇ ਮੂਹਰੇ ਅਸੀਂ ਕਰਦੇ ਹਾਂ ਅਤੇ ਉਹਦਾ ਇੱਕ ਵਿਸ਼ਵਾਸ ਆਪਣੇ ਮੁਰਸ਼ਿਦ 'ਤੇ ਹੁੰਦਾ, ਉੱਤੋਂ ਸਿਵਾ ਉਹ ਕਿਸੇ 'ਤੇ ਵਿਸ਼ਵਾਸ ਨਹੀਂ ਰੱਖਦਾ। ਉਹਨੂੰ ਯਕੀਨ ਹੁੰਦਾ ਆ ਕਿ ਮੇਰੀ ਲਾਜ ਮੇਰੇ ਮੁਰਸ਼ਿਦ ਨੇ ਰੱਖਣੀ ਹੈ, ਤਾਂ ਫਿਰ ਉਹ ਲਾਜ ਰੱਖਦਾ ਵੀ ਹੈ, ਫਰਿਆਦਾਂ ਨੂੰ ਕਬੂਲ ਵੀ ਕਰਦਾ ਹੈ। ਜਦੋਂ ਤੁਹਾਡੇ ਹੱਕ ਅੰਦਰ ਫਰਿਆਦ ਬੇਨਤੀ ਕਰ ਦਿੰਦੇ ਆ, ਕੁਝ ਕਰਮ ਦੱਸਦੇ ਆ, ਤੁਸੀਂ ਕਰ ਲੈਂਦੇ ਹੋ ਅਤੇ ਉਹਦੇ ਨਾਲ ਤੁਹਾਡੀ ਜ਼ਿੰਦਗੀ ਵਿੱਚ ਖੁਸ਼ੀਆਂ ਆ ਜਾਂਦੀਆਂ ਆ, ਕਿਉਂਕਿ ਹੁਣ ਜਿਹਨੇ ਫਰਿਆਦ ਕੀਤੀ ਉਹਦਾ ਪੂਰਾ ਵਿਸ਼ਵਾਸ ਹੈ ਆਪਣੇ ਮਾਲਕ 'ਤੇ, ਇਸ ਲਈ ਉਹਦਾ ਮਾਲਕ ਖਾਲੀ ਨਹੀਂ ਮੋੜਦਾ ਅਤੇ ਨਾ ਹੀ ਪਿੱਠ ਲੱਗਣ ਦਿੰਦਾ ਹੈ। ਸੋ ਫਿਰ ਉਹ ਉਸ ਫਰਿਆਦ ਨੂੰ ਕਬੂਲ ਕਰਦਾ ਹੈ। ਸੋ ਇਸੇ ਤਰ੍ਹਾਂ ਨਾਲ ਜਦੋਂ ਤੁਸੀਂ ਵੀ ਵਿਸ਼ਵਾਸ ਰੱਖ ਕੇ ਫਰਿਆਦਾਂ ਬੇਨਤੀਆਂ ਕਰੋਗੇ ਆਪਣੇ ਮੁਰਸ਼ਿਦ ਅੱਗੇ, ਤਾਂ ਉਹ ਕਦੇ ਤੁਹਾਡੀਆਂ ਫਰਿਆਦਾਂ ਨੂੰ ਖਾਲੀ ਨਹੀਂ ਜਾਣ ਦੇਵੇਗਾ। ਅਤੇ ਦੂਸਰੀ ਗੱਲ, ਮਾੜੇ ਵਕਤ ਵਿੱਚ ਜੇਕਰ ਕਿਸੇ ਨੇ ਤੁਹਾਨੂੰ ਤਾਅਨਾ ਮਾਰਿਆ ਹੈ, ਤੁਸੀਂ ਸੇਵਾ ਮਾਲਕ ਦੀ ਕਰਦੇ ਹੋ ਅਤੇ ਮਨ ਸਾਫ਼ ਹੈ, ਅਤੇ ਕਿਸੇ ਨੇ ਤੁਹਾਡਾ ਮਾੜਾ ਵਕਤ ਦੇਖ ਕੇ ਤੁਹਾਨੂੰ ਕੋਈ ਗੱਲ ਚਿਤਾਰਤੀ, ਤਾਅਨਾ ਮਾਰਤਾ, ਉੱਥੇ ਬੋਲਣਾ ਨਹੀਂ, ਚੁੱਪ ਰਹਿਣਾ ਹੈ, ਕਿਉਂਕਿ ਉਹ ਵੀ ਤੁਹਾਡਾ ਚੰਗਾ ਸਮਾਂ ਆਉਣ ਦਾ ਸੰਕੇਤ ਹੁੰਦਾ ਹੈ। ਇਸ ਕਰਕੇ ਇਹਨਾਂ ਸੰਕੇਤਾਂ ਨੂੰ ਸਮਝਣਾ ਜਾਂ ਜ਼ਿੰਦਗੀ ਵਿੱਚ ਇਹਨਾਂ ਗੱਲਾਂ ਨੂੰ ਸਮਝਣਾ, ਜੇਕਰ ਤੁਹਾਡੇ ਨਾਲ ਕਦੇ ਇੱਦਾਂ ਹੋਇਆ ਕਿ ਕਿਸੇ ਨੇ ਤੁਹਾਨੂੰ ਗੱਲ ਕੋਈ ਚਿਤਾਰੀ ਸੀ, ਪਰ ਸਮਾਂ ਆਉਣ 'ਤੇ ਉਹ ਸਾਡੇ ਮਾਲਕ ਨੇ ਉਹ ਰੰਗ ਲਾ ਦਿੱਤੇ ਜੋ ਜ਼ਿੰਦਗੀ ਵਿੱਚ ਸੋਚਿਆ ਨਹੀਂ ਸੀ। ਸੋ ਉਹਨਾਂ ਨੂੰ ਆਪਣੇ ਆਪ ਜਵਾਬ ਮਿਲ ਜਾਂਦੇ ਆ ਜਿਹੜੇ ਮਾੜਾ ਵਕਤ ਦੇਖ ਕੇ ਕਿਸੇ ਨੂੰ ਤਾਅਨਾ ਮਾਰਦੇ ਆ। ਸਿਰਫ ਉੱਥੇ ਇਨਸਾਨ ਕੀ ਕਰੇ ਕਿ ਆਪਣੀ ਜ਼ਬਾਨ ਨੂੰ ਚੁੱਪ ਰੱਖਣਾ ਹੈ। ਸੋ ਉੱਥੇ ਕੋਈ ਸ਼ਬਦ ਨਹੀਂ ਬੋਲਣਾ, ਬਰਾਬਰੀ ਨਹੀਂ ਕਰਨੀ, ਚੁੱਪ ਕਰਕੇ ਉਹ ਸ਼ਬਦਾਂ ਨੂੰ ਝੋਲੀ ਵਿੱਚ ਪਵਾ ਲਓ। ਉਹਨਾਂ ਸ਼ਬਦਾਂ ਦੀ ਇੰਨੀ ਕੁ ਕੀਮਤ ਉਸ ਪਰਮਾਤਮਾ ਨੇ ਲਗਾ ਦੇਣੀ ਹੈ ਜੋ ਤੁਸੀਂ ਸੋਚ ਨਹੀਂ ਸਕਦੇ। ਸੋ ਜੇਕਰ ਇਨਸਾਨ ਚੁੱਪ ਕਰਕੇ ਗੱਲਾਂ ਨੂੰ ਸਹਿਣਾ ਸਿੱਖ ਜਾਵੇ ਤਾਂ ਸਮਝ ਲਓ ਕਿ ਉਹ ਸਭ ਕੁਛ ਪਾ ਸਕਦਾ ਹੈ। ਜਿਹਦਾ ਵਿਸ਼ਵਾਸ ਪੱਕਾ ਹੈ, ਯਕੀਨ ਹੈ ਆਪਣੇ ਮੁਰਸ਼ਿਦ 'ਤੇ, ਉਹਦੀ ਝੋਲੀ ਵਿੱਚ ਖੁਸ਼ੀਆਂ ਜ਼ਰੂਰ ਪੈਣਗੀਆਂ। ਸੋ ਬਾਕੀ ਵਿਸ਼ਵਾਸ ਰੱਖਣਾ ਹੈ। ਜਦੋਂ ਤੁਹਾਡਾ ਮਨ ਕਹੇ ਕਿ ਅਸੀਂ ਆਪਣੇ ਮਾਲਕ ਦੀ ਸੇਵਾ ਕਰਦੇ ਹਾਂ, ਅਸੀਂ ਕਦੇ ਹਾਰ ਹੀ ਨਹੀਂ ਸਕਦੇ, ਸਾਡਾ ਮਾਲਕ ਸਭ ਕੁਛ ਕਰੇਗਾ, ਇੱਕ ਥਾਪੜ ਕੇ ਤੁਸੀਂ ਚੌਂ ਬੰਦਿਆਂ 'ਚ ਜਦੋਂ ਇਹ ਗੱਲ ਕਹਿ ਦਿੰਦੇ ਹੋ ਤਾਂ ਫਿਰ ਦੇਖੋ ਮਾਲਕ ਕਿਵੇਂ ਲਾਜਾਂ ਰੱਖਦਾ ਹੈ। ਸੋ ਪਰਮਾਤਮਾ ਉਹਨਾਂ ਰੂਹਾਂ ਦੀ ਇਸ ਵਾਰ ਜ਼ਰੂਰ ਪੁਕਾਰ ਸੁਣੇਗਾ ਜਿਨ੍ਹਾਂ ਦਾ ਵਿਸ਼ਵਾਸ ਪੱਕਾ ਹੈ, ਆਪਣੇ ਮੁਰਸ਼ਿਦ 'ਤੇ ਯਕੀਨ ਪੱਕਾ ਹੈ। ਸੋ ਦਿਲੋਂ ਪਿਆਰ ਕਰਦੀਆਂ ਰੂਹਾਂ।